ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਬਖਤਗੜ੍ਹ, ਮੇਰਾ ਪਿੰਡ ਬਖਤਗੜ੍ਹ ਹੀ ਆ ਬਾਈ ਕੋਲ ਗਾਂ, ਤੇ ਬਾਈ ਤੋਂ ਲੈਂਦੇ ਆਪਾਂ ਡਿਟੇਲ, ਕਰਦੇ ਹਾਂ ਬਾਈ ਨਾਲ ਆਪਾਂ ਗੱਲਬਾਤ ਵੀ ਕੀ ਹਿਸਾਬ ਕਿਤਾਬ ਹੈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਬਾਈ ਗੁਰਤੇਜ ਸਿੰਘ ਆ।
ਪਿੰਡ ਜੀ?
ਪਿੰਡ ਬਖਤਗੜ੍ਹ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਬਾਈ।
ਹਾਂਜੀ ਬਾਈ ਜੀ, ਗਾਂ ਦੀ ਡਿਟੇਲ ਦੱਸੋ ਬੱਸੀ ਦੀ ਆਪਣੀ ਜੀ।
ਬਾਈ ਗਾਂ ਹੈਗੀ ਬੱਸੀ ਪਹਿਲਣ ਬੱਸੀ, ਸੂਏ ਸੂਣਾ ਇਹਨੇ।
ਠੀਕ ਹੈ ਜੀ।
ਤੇ 7 ਮਹੀਨੇ, ਸੱਤਵਾਂ ਮਹੀਨਾ ਲੱਗਿਆ, ਗੱਭਣ ਆ, ਵੇਚਣੀ ਆ।
ਠੀਕ ਹੈ ਜੀ। ਠੀਕ ਹੈ ਜੀ, ਤੇ ਰੇਟ ਰੂਟ ਭਰਾ ਦਾ?
ਰੇਟ ਫੋਨ ਤੇ ਦੱਸ ਦਿਆਂਗੇ ਬਾਈ।
ਠੀਕ ਹੈ ਜੀ, ਮਾੜਾ ਤੋਰ ਕੇ ਦਿਖਾਓ ਜੀ। ਇਹ ਦੇਖ ਸਕਦੇ ਹੋ। ਠੀਕ ਹੈ, 7 ਮਹੀਨੇ ਹੁੰਦੀ ਆ। ਬਾਕੀ ਸਿੰਗ ਤੁਹਾਡੇ ਸਾਹਮਣੇ ਆ, ਸੀਲ ਸੂਲ ਬਥੇਰੀ ਆ। ਠੀਕ ਹੈ ਜੀ, ਠੰਡੀ ਸੀਲ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਨੇ ਐਡ ਕਰਾਉਣੀ ਹੈ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰੋ ਜੀ। WhatsApp ਵੀ ਬਾਈ ਜੀ ਐਡ ਕਰ ਦਿੰਦੇ ਆਪਾਂ। ਠੀਕ ਹੈ ਜੀ, ਜੇ ਕਿਸੇ ਨੇ ਐਡ ਕਰਾਉਣੀ ਤਾਂ ਆਪਣਾ ਜ਼ਰੂਰ ਕਨੈਕਟ ਕਰੋ ਜੀ। ਜੀਤਾ ਫਾਰਮ ਟੀਵੀ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay bye.